ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਇਸ ਵੀਡੀਓ 'ਚ ਗੱਲਬਾਤ ਕਰਾਂਗੇ ਆਪਾਂ petrol ਡੀਜ਼ਲ ਦੀ ਜਿਹੜੀ ਕਮੀ ਆ ਰਹੀ ਹੈ ਉਸ ਸੰਬੰਧੀ। live ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ, ਪੈਟਰੋਲ ਪੰਪਾਂ 'ਤੇ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਲੋਕ ਢੋਲ ਭਰਾ ਰਹੇ ਨੇ। ਟਰਾਂਸਪੋਰਟ ਦੀ ਜਿਹੜੀ ਹੜਤਾਲ ਹੋਈ ਹੈਗੀ ਟਰੱਕ ਡਰਾਈਵਰਾਂ ਦੀ। live ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਡੀਜ਼ਲ ਪੈਟਰੋਲ ਲੈਣ ਵਾਲਿਆਂ ਦੀਆਂ। ਤੇ ਜਿਹੜੀ ਹੜਤਾਲ ਚੱਲ ਰਹੀ ਹੈ, ਇਹ ਹੜਤਾਲ ਦਾ ਹਜੇ ਕੋਈ ਪਤਾ ਨਹੀਂ ਕਦੋਂ ਤੱਕ ਚੱਲੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਕਈ ਜਗ੍ਹਾ ਤੇ ਹੰਗਾਮਾ ਵੀ ਹੋਇਆ। live ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, petrol pump ਤੇ ਲੜਾਈ ਹੋ ਰਹੀ ਹੈ। ਆਪਾਂ ਵੀਡੀਓ ਦੇ ਜ਼ਰੀਏ ਤੁਹਾਡੇ ਨਾਲ live ਤੁਹਾਨੂੰ ਦਿਖਾ ਰਹੇ ਹਾਂ। ਤੇਲ ਪਾਉਣ ਪਿੱਛੇ ਥੱਪੜੋ ਥੱਪੜੀ ਹੋ ਰਹੇ ਨੇ। ਬਰਨਾਲੇ ਦੇ ਕਈ ਇਲਾਕੇ ਕਈ ਪੰਪਾਂ 'ਤੇ ਤੇਲ ਮੁੱਕ ਚੁੱਕਿਆ। ਡਰਾਈਵਰ ਵੀਰ ਟਰੱਕਾਂ ਨੂੰ ਸੜਕਾਂ 'ਤੇ ਲਾ ਕੇ ਚਲੇ ਗਏ ਨੇ। ਸਰਕਾਰ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਡਰਾਈਵਰਾਂ ਨਾਲ ਜਿਹੜਾ ਵੀ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ ਤੇ ਤਾਂ ਤਾਂ ਜੋ ਆਮ ਲੋਕ, ਆਮ ਜਨਤਾ ਪਰੇਸ਼ਾਨੀ ਤੋਂ ਬਚ ਸਕੇ, ਕਿਉਂਕਿ ਬਹੁਤ ਵੀਰ ਨੇ ਆਪਣੇ ਜਿਹੜੇ ਮਤਲਬ ਪੇਸ਼ੈਂਟ ਨੇ, ਜਿਨ੍ਹਾਂ ਨੇ ਜਾਣਾ ਹੋਸਪਿਟਲ ਵਗੈਰਾ, ਉਹਨਾਂ ਨੂੰ ਬਹੁਤ ਪਰੇਸ਼ਾਨੀ ਹੈ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।